ਸਟੂਡੈਂਟ, ਤੁਹਾਡਾ ਪੰਜਾਬੀ ਵਿਆਕਰਨ ਦੀ ਕਲਾਸ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸ਼੍ਰੀ ਗੁਰੂ ਅਮਰਦਾਸ ਜੀ ਦੀ ਜੀਵਨੀ ਨਾਲ ਸੰਬੰਧਿਤ ਅਗਲੇ ਨੈਕਸਟ ਕੁਐਸਚਨ ਕਰਾਂਗੇ, ਜੋ ਬਹੁਤ ਹੀ ਮੋਸਟ ਇੰਪੋਰਟੈਂਟ ਕੁਐਸਚਨ ਨੇ ਜੀ। ਆਓ ਦੇਖੀਏ ਕਿਹੜੇ ਨੇ ਜੀ। ਪੱਚੀਵਾਂ ਕੁਐਸਚਨ ਆ ਗਿਆ ਜੀ ਅੱਜ ਦਾ ਫਸਟ ਕੁਐਸਚਨ। ਸਿੱਖ ਧਰਮ ਵਿੱਚ ਸਭ ਤੋਂ ਪਹਿਲਾਂ ਕਿਸ ਗੁਰੂ ਨੇ ਪਰਦੇ ਪ੍ਰਥੇ ਦਾ ਵਿਰੋਧ ਕੀਤਾ ਸੀ? ਊੜਾ ਗੁਰੂ ਨਾਨਕ ਦੇਵ ਨੇ, ਆੜਾ ਗੁਰੂ ਅਮਰਦਾਸ ਨੇ, ਈੜੀ ਗੁਰੂ ਅੰਗਦ ਦੇਵ ਨੇ, ਸੱਸਾ ਗੁਰੂ ਤੇਗ ਬਹਾਦਰ ਜੀ ਨੇ। ਆਨਸਰ ਆਊਗਾ ਜੀ ਆੜਾ ਗੁਰੂ ਅਮਰਦਾਸ ਜੀ ਨੇ ਕੀਤਾ ਸੀ। ਨੈਕਸਟ ਆ ਗਿਆ ਜੀ ਛੱਬੀਵਾਂ ਕੁਐਸਚਨ, ਸੈਕਿੰਡ ਕੁਐਸਚਨ ਅੱਜ ਦਾ। ਆਨੰਦ ਸਾਹਿਬ ਨਾਨਕ ਰਚਨਾ ਦੇ ਰਚਨਾਕਾਰ ਕੌਣ ਸਨ? ਊੜਾ ਗੁਰੂ ਨਾਨਕ ਦੇਵ ਜੀ, ਆੜਾ ਗੁਰੂ ਅਰਜਨ ਦੇਵ ਜੀ, ਈੜੀ ਗੁਰੂ ਅਮਰਦਾਸ ਜੀ, ਸੱਸਾ ਗੁਰੂ ਤੇਗ ਬਹਾਦਰ ਜੀ। ਆਨਸਰ ਆਊਗਾ ਜੀ ਗੁਰੂ ਅਮਰਦਾਸ ਜੀ। ਹਾਂਜੀ, ਇਹਦੇ ਉਲਟ ਵੀ ਆ ਸਕਦਾ ਜੀ ਤੁਹਾਨੂੰ ਕੁਐਸਚਨ, ਗੁਰੂ ਅਮਰਦਾਸ ਜੀ ਨੇ ਕਿਹੜੀ ਰਚਨਾ ਦੇ ਰਚਨਾਕਾਰ ਕੌਣ ਸੀ? ਠੀਕ ਹੈ ਜੀ, ਕਿਹੜੀ ਰਚਨਾਕਾਰ ਕੀਤੀ ਸੀਗੀ? ਤਾਂ ਆਨਸਰ ਆਊਗਾ ਅਨੰਦਪੁਰ ਸਾਹਿਬ ਨਾਮਕ ਦੀ ਰਚਨਾ ਕੀਤੀ ਸੀ। ਨੈਕਸਟ ਆ ਗਿਆ ਜੀ ਸਤਾਈਵਾਂ ਕੁਐਸਚਨ। ਗੋਬਿੰਦਵਾਲ ਵਿਖੇ ਗੁਰੂ ਅਮਰਦਾਸ ਜੀ ਨੂੰ ਕਿਹੜਾ ਮੁਗਲ ਸ਼ਖਸ ਮਿਲਣ ਆਇਆ ਸੀ? ਊੜਾ ਹਿਮਾਯੂ, ਆੜਾ ਅਕਬਰ, ਈੜੀ ਜਹਾਂਗੀਰ, ਸੱਸਾ ਸ਼ਾਹਜਹਾਂ। ਆਨਸਰ ਆਊਗਾ ਜੀ ਅਕਬਰ ਆੜਾ। ਇਹਦੇ ਉਲਟ ਕੁਐਸਚਨ ਵੀ ਆ ਸਕਦਾ ਜੀ, ਅਕਬਰ ਮੁਗਲ ਸ਼ਾਸਕ ਗੋਬਿੰਦਵਾਲ ਵਿਖੇ ਕਿਸ ਗੁਰੂ ਸਾਹਿਬਾਨ ਨੂੰ ਮਿਲਣ ਗਿਆ ਸੀ? ਤਾਂ ਆਨਸਰ ਆਏਗਾ ਗੁਰੂ ਅਮਰਦਾਸ ਜੀ ਨੂੰ। ਨੈਕਸਟ ਆ ਗਿਆ ਜੀ ਅਠਾਈਵਾਂ ਕੁਐਸਚਨ, ਅੱਜ ਦਾ ਚੌਥਾ ਕੁਐਸਚਨ। ਸਿੱਖ ਧਰਮ ਵਿੱਚ ਸਭ ਤੋਂ ਪਹਿਲਾਂ ਸਤੀ ਪ੍ਰਥਾ ਦਾ ਵਿਰੋਧ ਕਿਸ ਨੇ ਕੀਤਾ? ਊੜਾ ਗੁਰੂ ਨਾਨਕ ਦੇਵ ਨੇ, ਆੜਾ ਗੁਰੂ ਅਰਜਨ ਦੇਵ ਨੇ, ਗੁਰੂ ਅਮਰਦਾਸ ਜੀ ਨੇ, ਸੱਸਾ ਗੁਰੂ ਤੇਗ ਬਹਾਦਰ। ਆਨਸਰ ਆਊਗਾ ਜੀ ਈੜੀ ਗੁਰੂ ਅਮਰਦਾਸ ਜੀ ਨੇ। ਨੈਕਸਟ ਆ ਗਿਆ ਜੀ ਆਪਣਾ ਉਨੱਤੀਵਾਂ ਕੁਐਸਚਨ। ਗੁਰੂ ਅਮਰਦਾਸ ਜੀ ਤੋਂ ਗੁਰੂ ਗੱਦੀ ਨੂੰ ਜੱਦੀ ਕਰਨ ਦਾ ਵਰਸ ਕਿਸ ਨੇ ਮੰਗਿਆ ਸੀ? ਊੜਾ ਬੀਬੀ ਨਾਨਕੀ ਨੇ, ਆੜਾ ਬੀਬੀ ਭਾਨੀ ਨੇ, ਈੜੀ ਬੀਬੀ ਅਮਰੋ ਨੇ, ਸੱਸਾ ਬੀਬੀ ਮੋਹਰੀ ਨੇ। ਆਨਸਰ ਆਊਗਾ ਜੀ ਆੜਾ ਬੀਬੀ ਭਾਨੀ ਨੇ। ਨੈਕਸਟ ਆ ਗਿਆ ਜੀ ਤੀਹਵਾਂ ਕੁਐਸਚਨ। ਸਿੱਖ ਧਰਮ ਵਿੱਚ ਕਿਸ ਗੁਰੂ ਤੋਂ ਬਾਅਦ ਗੁਰੂ ਗੱਦੀ ਦਾ ਜੱਦੀ ਹੋਣ ਦਾ ਮਾਣ ਪ੍ਰਾਪਤ ਹੋਇਆ ਸੀ? ਊੜਾ ਗੁਰੂ ਨਾਨਕ ਦੇਵ ਨੇ, ਆੜਾ ਗੁਰੂ ਅਰਜਨ ਦੇਵ, ਈੜੀ ਗੁਰੂ ਅਮਰਦਾਸ, ਸੱਸਾ ਗੁਰੂ ਤੇਗ ਬਹਾਦਰ। ਆਨਸਰ ਆਊਗਾ ਜੀ ਈੜੀ ਗੁਰੂ ਅਮਰਦਾਸ ਜੀ। ਨੈਕਸਟ ਆ ਗਿਆ ਜੀ ਇਕੱਤੀਵਾਂ ਕੁਐਸਚਨ। ਸਿੱਖ ਇਤਿਹਾਸ ਵਿੱਚ ਕਿਹੜੇ ਨਗਰ ਨੂੰ ਸਿੱਖਾਂ ਦਾ ਪਹਿਲਾ ਤੀਰਥ ਸਥਾਨ ਬਣਾਉਣ ਦਾ ਮਾਣ ਪ੍ਰਾਪਤ ਹੈ? ਊੜਾ ਅੰਮ੍ਰਿਤਸਰ, ਆੜਾ ਕਰਤਾਰਪੁਰ ਸਾਹਿਬ, ਈੜੀ ਗੋਬਿੰਦਵਾਲ, ਸੱਸਾ ਖਡੂਰ ਸਾਹਿਬ। ਆਨਸਰ ਆਊਗਾ ਈੜੀ ਗੋਬਿੰਦਵਾਲ ਵਿੱਚ। ਹਾਂਜੀ, ਨੈਕਸਟ ਆ ਗਿਆ ਜੀ ਬੱਤੀਵਾਂ ਕੁਐਸਚਨ। ਤੀਜੇ ਗੁਰੂ ਅਮਰਦਾਸ ਦੇ ਕਿੰਨੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨੇ? ਊੜਾ ਬਾਹਠ, ਆੜਾ ਨੌ ਸੌ ਸੱਤ, ਈੜੀ ਛੇ ਸੌ ਉਨਾਸੀ, ਸੱਸਾ ਬਾਈ ਸੌ ਸੋਲਾਂ। ਆਨਸਰ ਆਊਗਾ ਜੀ ਆੜਾ ਨੌ ਸੌ ਸੱਤ ਸ਼ਬਦ ਦਰਜ ਨੇ ਜੀ। ਹਾਂਜੀ, ਨੈਕਸਟ ਆ ਗਿਆ ਜੀ ਤੇਤੀਵਾਂ ਕੁਐਸਚਨ। ਗੁਰੂ ਅਮਰਦਾਸ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ ਸੀ? ਊੜਾ ਭਾਈ ਜੇਠਾ ਜੀ ਨੂੰ, ਆਈ ਆੜਾ ਭਾਈ ਲਾਣਾ ਜੀ ਨੂੰ, ਈੜੀ ਗੁਰੂ ਹਰਗੋਬਿੰਦ ਸਿੰਘ ਜੀ ਨੂੰ, ਸੱਸਾ ਗੁਰੂ ਹਰਿ ਰਾਏ ਜੀ ਨੂੰ। ਆਨਸਰ ਆਊਗਾ ਜੀ ਊੜਾ ਭਾਈ ਜੇਠਾ ਜੀ ਨੂੰ। ਨੈਕਸਟ ਆ ਗਿਆ ਜੀ ਚੌਂਤੀਵਾਂ ਕੁਐਸਚਨ। ਗੁਰੂ ਅਮਰਦਾਸ ਜੀ ਗੁਰੂ ਗੱਦੀ ਤੇ ਕਿੰਨਾ ਸਮਾਂ ਵਿਰਾਜਮਾਨ ਰਹੇ? ਊੜਾ ਲਗਭਗ ਚੌਦਾਂ ਸਾਲ, ਆੜਾ ਲਗਭਗ ਬਾਈ ਸਾਲ, ਈੜੀ ਲਗਭਗ ਤੇਰਾਂ ਸਾਲ ਤੇ ਸੱਸਾ ਲਗਭਗ ਗਿਆਰਾਂ ਸਾਲ। ਆਨਸਰ ਆਊਗਾ ਜੀ ਆੜਾ, ਲਗਭਗ ਬਾਈ ਸਾਲ ਰਹੇ ਸੀ, ਪੰਦਰਾਂ ਸੌ ਬਵੰਜਾ ਤੋਂ ਚੁਹੱਤਰ ਤੱਕ। ਹਾਂਜੀ, ਨੈਕਸਟ ਹੈ ਜੀ ਪੰਜਵਾਂ ਪੈਂਤੀਵਾਂ ਕੁਐਸਚਨ, ਕੜਾਹ ਪ੍ਰਸ਼ਾਦ ਦੀ ਪ੍ਰਥਾ ਕਿਸ ਨੇ ਸ਼ੁਰੂ ਕੀਤੀ ਸੀ? ਊੜਾ ਗੁਰੂ ਨਾਨਕ ਦੇਵ ਨੇ, ਆੜਾ ਗੁਰੂ ਅਰਜਨ ਦੇਵ ਨੇ, ਈੜੀ ਗੁਰੂ ਅਮਰਦਾਸ ਨੇ, ਸੱਸਾ ਗੁਰੂ ਤੇਗ ਬਹਾਦਰ। ਆਨਸਰ ਆਊਗਾ ਜੀ ਈੜੀ, ਗੁਰੂ ਅਮਰਦਾਸ ਜੀ ਨੇ। ਹਾਂਜੀ, ਨੈਕਸਟ ਆ ਗਿਆ ਜੀ ਛੱਤੀਵਾਂ ਕੁਐਸਚਨ, ਸਿਰੋਪਾਉ ਦੀ ਰਸਮ ਕਿਸ ਕਿਹੜੇ ਗੁਰੂ ਸਾਹਿਬਾਨ ਨੇ ਸ਼ੁਰੂ ਕੀਤੀ? ਊੜਾ ਗੁਰੂ ਨਾਨਕ ਦੇਵ, ਆੜਾ ਗੁਰੂ ਅਮਰਦਾਸ, ਈੜੀ ਗੁਰੂ ਹਰਗੋਬਿੰਦ, ਸੱਸਾ ਗੁਰੂ ਗੋਬਿੰਦ ਸਿੰਘ। ਆਨਸਰ ਆਊਗਾ ਜੀ ਆੜਾ, ਗੁਰੂ ਅਮਰਦਾਸ ਜੀ ਨੇ ਸ਼ੁਰੂ ਕੀਤੀ ਸੀ। ਹਾਂਜੀ, ਪੱਚੀ ਤੋਂ ਲੈ ਕੇ ਛੱਤੀ ਤੱਕ ਦੇ ਸਾਰੇ ਕੁਐਸਚਨਾਂ ਦੇ ਆਨਸਰ ਮਾਲਾ ਨੀਚੇ ਦਿੱਤੀ ਗਈ ਹੈ ਜੀ, ਜਿਹੜੇ ਬੱਚੇ ਪਿੱਛੇ ਨੇ ਉਹ ਚੈੱਕ ਆਊਟ ਕਰ ਸਕਦੇ ਨੇ। ਧੰਨਵਾਦ। Thanks for watching my video. Please share, like ਤੇ ਕਮੈਂਟ ਕਰਦਿਆ ਕਰੋ ਜੀ।